ਕਿੰਨੇ ਜੀ ਘਰ ਨੂੰ ਜੀ ਜਾਈ ਜਾਵੇ ਦੇਖੋ ਜੀ ਇੱਥੇ ਦੋ ਮਕਾਨ ਚ 7-8 ਕਮਰੇ ਪਏ ਹੋਏ ਸੀ ਇਹ بڑا ਇੱਕ ਪੁਰਾਣਾ ਹੌਟਸਪੌਟ ਹੁੰਦਾ ਸੀ ਬਰੰਸ ਦਾ ਰੋਤੀ ਸ਼ਮਨਾ ਇੱਕ ਕਾਫੀ ਬਦਨਾਮ ਏਰੀਆ ਸੀਗਾ ਬਟ ਹੁਣ ਤਕਰੀਬਨ ਸਾਰੇ ਹੀ ਨਸ਼ਾ ਤਸਕਰ ਜਿਹੜੇ ਆ ਇੱਥੋਂ ਆਪਣੇ ਘਰੇ ਜਿੰਦਰੇ ਲਾ ਕੇ ਭਜੇ ਹੋਏ ਇੱਥੇ 7 ਤੋਂ 8 ਰੂਮਸ ਦੇ ਦੋ ਮਕਾਨ ਜਿਹੜੇ ਕਿ ਜਲ ਸਰੋਤ ਵਿਭਾਗ ਦੀ ਜ਼ਮੀਨ ਦੇ ਉੱਪਰ ਨਜਾਇਜ਼ ਸਾਰੀ ਨਸ਼ਾ ਤਸਕਰਾਂ ਨੇ ਕੀਤੀਆਂ ਹੋਈਆਂ ਸੀ ਉਹ ਅੱਜ ਅਸੀਂ ਇੱਥੇ ਡਿਮੋਲਿਸ਼ ਕਰਾ ਰਹੇ ਹਾਂ ਇਹਨਾਂ ਨੂੰ ਪੁਲਿਸ ਸਿਕਿਉਰਿਟੀ ਦੇ ਰਹੇ ਤੇ ਜੇ ਆਪਾਂ ਵੇਖੀਏ ਇੱਥੇ ਬੜੇ ਪ੍ਰੇਮ ਸਿੰਘ ਛੋਟੀ ਕੌਰ ਅਮਰਪਾਲ ਸਿੰਘ ਸਰਪਜੀਤ ਕੌਰ ਅਮਰਜੀਤ ਕੌਰ ਪਰਮਜੀਤ ਕੌਰ ਅਮਨਦੀਪ ਸਿੰਘ ਇਹਨਾਂ ਟੋਟਲ ਹਰੇਕ ਬੰਦੇ ਤੇ 5 ਤੋਂ 7 ਐਨਡੀਪੀਐਸ ਦੇ ਮੁਕਦਮੇ ਦਰਜ ਨੇ ਤੇ ਉਹਨਾਂ ਨੇ ਇੱਥੇ ਕਮਰੇ ਪਾਏ ਹੋਏ ਸੀ ਤੇ ਮਨਜੋਗ ਸੀਐਮ ਪੰਜਾਬ ਤੇ ਮਨਜੋ ਬੀਜੇਪੀ ਪੰਜਾਬ ਨੇ ਜਿਹੜੀ ਇਹ ਯੋਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਸ਼ੁਰੂ ਕੀਤੀ ਹੈ ਇਹਨੂੰ ਬੜੀ ਮੁਸਤਕੀਨ ਨਾਲ ਪਟਿਆਲਾ ਪੁਲਿਸ ਜਿਹੜੀ ਨਿetrੇ ਚਾੜੂਗੀ ਤੇ ਅਸੀਂ ਸਪਲਾਈ ਲਾਈਨਸ ਵੀ ਬ੍ਰੇਕ ਕਰਾਂਗੇ ਅਸੀਂ ਇਹ ਐਡਿਕਸ਼ਨ ਜਿਹੜੇ ਕਿ ਇਸ ਕੋਰਟ ਚ ਪਏ ਹੋਏ ਆ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਚ ਵੀ ਦਾਖਲ ਕਰਾਵਾਂਗੇ ਤੇ ਉਸ ਤੋਂ ਇਲਾਵਾ ਜੀਨਾਂ ਨੇ ਨਸ਼ਾ ਤਸਕਰੀ ਕਰਕੇ ਨਜਾਇਜ਼ ਉਸਾਰੀਆਂ ਕੀਤੀਆਂ ਗਈਆਂ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਆਪਾਂ ਪਿੱਛੇ ਇਹ ਵੀ ਸਕਦੇ ਆ ਇਹ ਸਾਰਾ ਇਰਮੋਨਿਸ਼ ਕੀਤਾ ਜਾ ਰਿਹਾ ਤੇ ਰੋਟੀ ਛੰਨਾ ਤੇ ਸਾਰੇ ਨਾਗਰਿਕਾਂ ਨੂੰ ਬੜਾ ਇਹ ਵਧੀਆ ਉਹਨਾਂ ਨੇ ਇਸ ਚੀਜ਼ ਨੂੰ ਵੈਲਕਮ ਕੀਤਾ ਕਿ ਸਾਡਾ ਪਿੰਡ ਜਿਹੜਾ ਹੁਣ ਨਸ਼ਿਆਂ ਦੇ ਘੋਰ ਤੋਂ ਕਾਫੀ ਹੱਦ ਤੱਕ ਨਿਕਲ ਚੁੱਕਾ ਤੇ ਅਸੀਂ ਜੋ ਵੀ ਮਾਨਜੋਗ ਸੀਐਮ ਸਾਹਿਬ ਦਾ ਮਾਨਜੋਗ ਭਾਜੀਪੀ ਸਾਹਿਬ ਦਾ ਟੀਚਾ ਆ ਇਹੋ ਤਾਂ ਨਸ਼ਿਆਂ ਵਿਰੋਧ ਛ ਨੂੰ ਪੂਰਾ ਕਰਾਂਗੇ ਇੱਥੇ ਦੇਖੋ ਜੀ ਪਟਿਆਲੇ 'ਚ ਅਸੀਂ ਹੋਰ ਵੀ ਅਜੇ 2-3 ਥਾਵਾਂ ਹੋਰ ਵੀ ਆਈਡੈਂਟੀਫਾਈ ਕੀਤੀਆਂ ਨੇ ਤੇ ਰੋਟੀ ਛੰਨਾ ਕਾਫੀ ਇਹ ਪੁਰਾਣੇ ਸਮੇਂ 'ਚ ਬਦਨਾਮ ਬਿਲੇ ਜੁੰਦਾ ਸੀ ਪਰ ਹੁਣ ਇੱਥੇ ਤਕਰੀਬਨ ਸਾਰੇ ਨਸ਼ਾ ਤਸਕਰ ਆਪਦੇ ਘਰਾਂ 'ਚ ਜਿੰਦਰੇ ਲਾ ਕੇ ਭੱਜੇ ਹੋਏ। ਬੱਚੀ ਪੂਰਾ ਦ੍ਰਿਸ਼ਟੀਕ ਦੇਖ ਲਿਓ ਕਿਤੇ ਇੱਕ ਘਰ ਲੈ ਜਿਹੜੇ ਹੁਣ ਤੱਕ ਪਟਾਇਆ ਗਿਆ। ਦੇਖੋ ਜੀ ਮੇਰੇ ਤੋਂ ਪਹਿਲਾਂ ਵੀ ਕੁਝ ਡਿਮੋਲਿਸ਼ਨਸ ਹੋਈਆਂ ਨੇ ਤੇ ਅੱਗੇ ਵੀ ਅਸੀਂ 플ਾਨ ਕਰਾਂਗੇ ਜਿਨ੍ਹਾਂ ਨੇ ਵੀ ਨਜਾਇਜ਼ ਉਸਾਰੀਆਂ ਕੀਤੀਆਂ ਹਨ। ਨਸ਼ਾ ਤਸਕਰੀ ਕਰਕੇ ਇਸ ਕੋਰਟ ਤੇ ਲੋਕਾਂ ਨੂੰ ਲਾ ਕੇ ਜਿਨ੍ਹਾਂ ਨੇ ਨਜਾਇਜ਼ ਸਾਰੀਆਂ ਕੀਤੀਆਂ ਹੋਈਆਂ ਸਾਰੀ ਬਿਲਡਿੰਗਸ ਅਸੀਂ ਟਾਰਗੇਟ ਰੈਸੀ ਬਿਲਡਿੰਗਾਂ ਵੀ ਪਰੋੜ ਕੇ ਜਿਹੜਾ ਜਿਲ੍ਹਾ ਨਾਸ਼ੀ ਉਹ ਸਾਰੀ ਜਾਪਦ ਅਨੁਸਾਰ ਕੀਤੀ ਜਾਊਗੀ ਸਰ ਜੀ ਪੱਤਰ ਕਰਤੀ ਸੀ ਉਹਦੇ ਕੀ ਕਾਰਵਾਈ ਕੀਤੀ ਆ ਜੀ ਉਹਦੇ ਤੇ ਜਿਹੜੀ ਕਾਰਵਾਈ ਹੋਈ ਆ ਉਹ ਸਾਡੇ ਵੱਲੋਂ ਜਿਹੜੀ ਬੰਦੀ ਲਿਖਤੀਸ ਅਸੀਂ ਭੇਜਤਾ ਸੀ ਡੀਸੀ ਸਾਹਿਬ ਨੂੰ ਤਾਂ ਉਹ ਸਸਪੈਂਡ ਕੀਤੀ ਗਈ ਹੈ ਜੀ ਅੱਛਾ ਤੁਹਾਨੂੰ ਡਿਟੇਲ ਜਾਂਦਾ ਆਕਚੁਅਲੀ ਉਹਨਾਂ ਤੇ ਇਲਜ਼ਾਮ ਇਹੀ ਜਿਹੜੇ ਸਾਡੇ ਤਫਤੀਸ਼ ਦੇ ਵਿੱਚ ਸਾਹਮਣੇ ਆਏ ਸੀ ਕਿ ਜਿੰਨੇ ਵੀ ਇੱਥੇ ਅਸੀਂ ਸਮੱਗਲਰ ਫੜਦੇ ਸੀ ਜਾਂ ਜਿਹੜੇ ਨਸ਼ਾ ਇੱਥੇ ਵੇਚਦੇ ਸੀ ਤੇ ਉਹਨਾਂ ਦੇ ਪਿੱਛੇ ਜਾ ਕੇ ਤੇ ਉਹ ਬੇਲ ਵਗੈਰਾ ਕਰਾਂਦੀ ਸੀ ਪਲੱਸ ਉਹਦੇ ਕੋਲ ਡਰੱਗ ਮਨੀ ਵੀ ਜਿਹੜੀ ਸੀ ਸਾਡੇ ਸਾਨੂੰ ਜਿਹੜੀ ਰਿਕਵਰ ਹੋਈ ਸੀ ਹਾਂ ਆਈ ਥਿੰਕ 30 ਤੋਂ 40000 ਉਹਦੇ ਕੋਲ ਜਿਹੜੀ ਸੀ ਮਨੀ ਡਰੱਗਸ ਮਨੀ ਜਿਹੜੀ ਸੀ ਉਹ ਰਿਕਵਰ ਹੋਈ ਸੀ ਇਹ ਵੀ ਕਾਫੀ ਕਰਦੀ ਜਦੋਂ ਤਲਾਚੀ ਹਿੰਦੀ ਸੀ ਵਿੱਚ ਅਫਰੀਕਨ ਪੌਂਦੀ ਸੀ ਉਹ ਸੁਣਨ ਚ ਆਇਆ ਸੀ ਕਿ ਜਦੋਂ ਕੋਈ ਮੁਲਾਜ਼ਮ ਇਸ ਪਿੰਡ ਦੇ ਵਿੱਚ ਆਉਂਦਾ ਸੀ ਤੇ ਉਹ ਸਿੱਧਾ ਹੀ ਕਹਿੰਦੀ ਸੀ ਤੁਸੀਂ ਕਿਹੜੇ ਹੱਕ ਨਾਲ ਆਏ ਹੋ ਇੱਥੇ ਕਿਉਂ ਤਲਾਸ਼ੀ ਲੈ ਰਹੇ ਹੋ ਮਤਲਬ ਸਰਕਾਰੀ ਕੰਮ ਦੇ ਵਿੱਚ ਵਿਘਨ ਜ਼ਰੂਰ ਪਾਉਂਦੀ ਸੀ ਆਪਕੇ ਕਿ ਸਰਕਾਰ ਨੇ ਵੱਡੀ ਕਾਰਵਾਈ ਕਿੱਥੋਂ ਮੁੱਤਲ ਕਰ ਦਿੱਤਾ ਤੇ ਹੋਰਾਂ ਨੂੰ ਵੀ ਕੰਨ ਹੋਗੇ ਕੀ ਚਾਹਣਾ ਚਾਹੁੰਦੇ ਹੋ ਨਾ ਸਤਾ ਇਸ ਤਰ੍ਹਾਂ ਨੂੰ ਜਿਹੜੀ ਮਦਦ ਕਰ ਰਹੇ ਆ ਅਕਚੁਅਲੀ ਤੁਸੀਂ ਦੇਖ ਹੀ ਰਹੇ ਹੋਗੇ ਵੀ ਜਗ੍ਹਾ ਜਗ੍ਹਾ ਤੇ ਉੱਪਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜਿਹੜੀ ਆ ਇਸ ਕੰਮ ਦੇ ਪਿੱਛੇ ਪਈ ਹੋਈ ਆ ਤੇ ਇਹ ਸਿੱਧਾ ਸਿੱਧਾ ਮੈਸੇਜ ਹਰ ਇੱਕ ਬੰਦੇ ਨੂੰ ਆ ਚਾਹੇ ਉਹ ਮੋਤਵਾਰ ਬੰਦਾ ਚਾਹੇ ਉਹ ਆਮ ਬੰਦਾ ਆ ਸਾਰਿਆਂ ਨੂੰ ਸਾਫ਼ ਮੈਸੇਜ ਹੈ ਵੀ ਜਿਹੜਾ ਵੀ ਇਸ ਕੰਮ ਦੇ ਵਿੱਚ ਉਹਦੇ ਤੇ ਬੰਦ ਹੀ ਕਾਰਵਾਈ ਜ਼ਰੂਰ ਕੀਤੀ ਜਾਊਗੀ ਹੋਰ ਵਧੀਆ ਸਲਾਕਾ ਜੋ ਕੰਮ ਆ ਜੀ ਸੀ ਤੋਂ ਇੱਥੇ ਪਹਿਲਾਂ ਤੋਂ ਸਾਡੇ ਬਹੁਤ ਸਾਲਾਂ ਤੋਂ ਨਸ਼ਾ ਵਿਕ ਰਿਹਾ ਜੀ ਇਹ ਜਿਹੜੀ ਵਸਤੀ ਦੇ ਲੋਕ ਨੇ ਨਸ਼ਾ ਵੇਚ ਰਹੇ ਨੇ ਇਹਨਾਂ ਨੂੰ ਸਾਡੇ ਪਿੰਡ ਵੱਲੋਂ ਟਾਈਮ-ਟਾਈਮ ਤੇ ਸਰਕਾਰ ਵੱਲੋਂ ਵੀ ਪਿੰਡ ਵੱਲੋਂ ਵੀ ਇਹਨਾਂ ਨੂੰ ਬਹੁਤ ਸਮਝਾਇਆ ਗਿਆ ਵੀ ਤੁਸੀਂ ਨਸ਼ੇ ਦਾ ਕੰਮ ਬੰਦ ਕਰ ਦੋ ਬਹੁਤ ਹੋ ਚੁੱਕਾ ਬਹੁਤ ਸਾਲਾਂ ਤੋਂ ਚੱਲ ਰਿਹਾ ਹੈ ਪਰ ਉਹਦੇ باوجود ਨਹੀਂ ਹਟੇ ਹੁਣ ਸਰਕਾਰ ਨੇ ਜਿਹੜੀ ਜੁੱਧਨ ਨਸ਼ਾ ਵਿਰੋਧ ਚਲਾਈ ਮਹਮ ਚਲਾਈ ਹੈ ਇਹਦੇ ਮੁਤਾਬਕ ਜੋ ਸਰਕਾਰ ਕਾਰਵਾਈ ਕਰ ਰਹੀ ਹੈ ਬਹੁਤ ਵਧੀਆ ਕਰ। ਤਕਰੀਬਨ ਹੁਣ ਤਾਂ ਦੇਖੋ ਨਸ਼ਾ ਬੰਦ ਆ ਜੀ ਬਿਲਕੁਲ। ਹੁਣ ਤਾਂ ਜੇ ਕਈ ਇਹ ਵੀ ਦਿੱਸਤੋ ਸ਼ਕਤੀ ਹੋਈ ਆ ਇਹ ਤੋਂ ਜਿੰਦੇ ਲਾ ਕੇ ਭੱਜੇ ਹੋਏ ਨੇ ਜੀ ਕੋਈ ਕਿਸੇ ਤਰ੍ਹਾਂ ਦਾ ਨਸ਼ਾ। ਇਹਨਾਂ ਦੇ ਬੱਚੇ ਵੀ ਆ ਕੇ ਨਸ਼ੇ ਕਰ ਲੱਗੇ ਨੇ। ਇਹਨਾਂ ਦੇ ਬੱਚੇ ਵੀ ਨਸ਼ੇ ਕਰਦੇ ਨੇ ਜੀ ਪਰ ਇਹਨਾਂ ਦੇ ਬੱਚੇ ਇਹਨਾਂ ਨੇ ਆਪਣਾ ਉਹਨਾਂ ਨੂੰ ਰੀ ਕਰ ਰਹੇ ਨੇ ਵਧੀਆ ਕੇਂਦਰੀ ਯੋਗ ਰਹੇ ਨੇ ਜੀ ਵਧੀਆ ਉਹਨਾਂ ਨੂੰ ਫੈਸਿਲਿਟੀਆਂ ਦਿੱਤੀਆਂ ਹੋਈਆਂ ਨੇ ਪੈਸਾ ਇਹਨਾਂ ਕੋਲੇ ਹਾਂ। ਕਿੰਨੇ ਕਿੰਨੇ ਪਰਿਵਾਰ ਦੇ ਜਿਹੜਾ ਇੰਟਰਨੈਟ ਆ ਇਹ तकरीबन 25 30 ਘਰ ਨੇ ਜੀ ਪੁਲਿਸ ਵੱਲੋਂ ਘਾਟ ਆਏ ਗਏ ਨੇ ਇੱਥੇ ਕਿ ਕਿਸ ਤਰ੍ਹਾਂ ਦੇਖਦੇ ਹਾਂ ਹਾਂ ਮੈਂ ਠੀਕ ਆ ਸਰ ਜੀ ਅਸੀਂ ਦੇਖ ਰਹੇ ਹਾਂ ਚਲੋ ਵਧੀਆ ਜੀ ਜਿਹੜਾ ਕਾਰਵਾਈ ਸੀਗੀ ਜੀ ਕਰ ਰਹੇ ਕਿੰਨਾ ਕੁ ਨਸ਼ਾ ਇੱਥੇ ਜਿਹੜਾ ਹੈਗਾ ਦੇਖਦਾ ਸੀ ਤੇ ਕਿੰਨੇ ਕੁ ਜਿਹੜੇ ਹੈਗੇ ਨੌਜਵਾਨ ਮੌਤ ਦੇ ਮੂਹ ਚਲੇ ਗਏ ਨਸ਼ੇ ਦੇ ਸਾਹ ਹਾਂਜੀ ਬਹੁਤ ਜ਼ਿਆਦਾ ਚਲੇ ਗਏ ਜੀ ਬੱਚੇ ਕਿਸੇ ਦੇ ਕੰਲਾ ਸੀ ਦਾ ਜੀ ਕਿਸੇ ਦੇ ਦੋ ਸੀ ਦੇ ਦੀ ਅਧਿਕਾਰਨ ਹੁਣ ਥੋੜੀ ਜਿਹੀ ਜੱਤੀ ਆਪਣੀ ਸਕਤਾਈ ਹੋਈ ਸੀ ਜੀ ਜਦ ਥੋੜਾ ਜਿਹਾ ਟਿੱਕਾ ਹਾਂਜੀ ਲੋਕ ਲਗਾ ਕੇ ਚਲੇ ਗਏ ਜਦ ਜਿੱਦੀ ਸਕਤਾਈ ਹੋਈ ਐ ਸਾਰਾ ਜੱਤੇ ਚਲੇ ਗਏ ਕੋਈ ਨਹੀਂ ਕੋਈ ਵੀ ਖੁਸ਼ ਹੋਵੇ ਜਿਹੜਾ ਹੈਗਾ ਇੱਥੇ ਨਸ਼ਾ ਤਸ ਕਰ ਰਿਹਾ ਇੱਥੇ ਹਾਂਜੀ ਨਸ਼ਾ ਨਸ਼ੇ ਖਿਲਾਫ ਜੀ ਆਸੇ ਖਿਲਾਫ ਐ ਸੀ ਜੀ ਨਸ਼ਾ ਹਾਂਜੀ ਕਿੰਨੇ ਕਿੰਨੇ ਪਰਿਵਾਰ ਨੇ ਜਿਹੜੇ ਇਸ ਤਰ੍ਹਾਂ ਦਾ ਧੰਦਾ ਕਰਦੇ ਹਾਂਜੀ ਪਿੱਛੇ ਕੋਸੇ ਕੰਮ ਵੀ ਕਰਦੇ ਨੇ ਸਾਰਾ ਤੇ ਪੁਸ਼ਾਪ ਦਾ ਵੀ ਕਰਦੀ ਰਹੇ ਸੀਗੇ ਹਾਂਜੀ